ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਜੋ ਸ਼ਬਦ ਇੱਕ ਤੋਂ ਵੱਧ ਵਾਰ ਦਰਜ ਹਨ, ਦੋ ਜਾਂ ਤਿੰਨ ਵਾਰ ਸ਼ਬਦ ਉਹ ਦਰਜ ਕੀਤੇ ਹੋਏ ਹਨ, ਉਹਨਾਂ ਦੇ ਅੱਖਰਾਂ ਵਿੱਚ ਕਿਆ ਫਰਕ ਹੈ, ਲਗਾ ਮਾਤਰਾ ਵਿੱਚ ਕਿਆ ਫਰਕ ਹੈ, ਉਹ ਕਿਸ ਗੁਰੂ ਦੀ ਬਾਣੀ ਹੈ ਔਰ ਕਿਸ ਰਾਗ ਦੇ ਵਿੱਚ ਦਰਜ ਹੈ, ਤੋ ਇਹ ਆਪ ਸੰਗਤਾਂ ਦੇ ਨਾਲ ਸਾਂਝ ਪਾਈ ਜਾਂਦੀ ਹੈ। ਹੁਣ ਤੱਕ ਸੋ ਪੁਰਖ ਵਾਲਾ ਸ਼ਬਦ ਸੰਗਤਾਂ ਦੇ ਨਾਲ ਸਾਂਝਾ ਹੋ ਚੁੱਕਿਆ ਹੈ। ਉਸ ਤੋਂ ਜਿਹੜਾ ਅਗਲਾ ਸ਼ਬਦ ਹੈ ਆਸਾ ਮਹੱਲਾ ਚੌਥਾ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਉਹ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਤੋ ਜਦੋਂ ਇਸ ਸ਼ਬਦ ਦਾ ਸਿਰਲੇਖ ਅਸੀਂ ਗਿਆਰਾਂ ਅੰਗ ਦੇ ਉੱਤੇ ਰਹਿਰਾਸ ਦੀ ਬਾਣੀ ਦੇ ਵਿੱਚ ਪੜ੍ਹਾਂਗੇ, ਉੱਥੇ ਹੈ ਆਸਾ ਮਹੱਲਾ ਚੌਥਾ। ਪਰ ਜਦੋਂ ਇਸੇ ਸ਼ਬਦ ਨੂੰ ਅਸੀਂ ਤਿੰਨ ਸੌ ਪੈਂਹਠ ਅੰਗ ਦੇ ਉੱਤੇ ਜਾ ਕੇ ਪੜ੍ਹਾਂਗੇ ਆਸਾ ਰਾਗ ਦੇ ਵਿੱਚ, ਆਸਾ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਸ਼ਬਦ ਦੇ ਵਿੱਚ ਸਿਰਲੇਖ ਦਾ ਫਰਕ ਹੈ, ਬਾਕੀ ਜਿਹੜਾ ਸ਼ਬਦ ਹੈ ਉਹ ਸਾਰਾ ਉਸੇ ਤਰ੍ਹਾਂ ਹੀ ਹੈ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਸੰਪਰਦਾਵਾਂ ਦੇ ਵਿੱਚ ਪਾਠ ਪੜ੍ਹਾਇਆ ਜਾਂਦਾ, ਤੂੰ ਤੱਤੇ ਦੇ ਲੈਂਕੜ ਉੱਪਰ ਟਿੱਪੀ ਨੂੰ ਤੂੰ ਪੜ੍ਹਾਇਆ ਜਾਂਦਾ, ਤੂੰ ਕਰਤਾ ਸਚਿਆਰ, ਅੱਗੇ ਮੈਡਾ ਮੰਮੇ ਦਲਾਵਾਂ ਡੱਡੇ ਕੰਨਾ, ਸੱਸੇ ਨੂੰ ਕੰਨਾ ਉੱਪਰ ਬਿੰਦੀ ਈੜੀ ਬਿਹਾਰੀ ਸਾਈ, ਪਰ ਅਰਥ ਕਰਨ ਵਾਲੇ ਮੈਂਡਾ ਮੰਮੇ ਦਲਾਵਾਂ ਦੇ ਨਾਲ ਬਿੰਦੀ ਲਾਉਂਦੇ ਨੇ, ਜਿਹੜੇ ਵਿਦਵਾਨ ਅਰਥਾਂ ਮੁਤਾਬਕ ਪਾਠ ਕਰਦੇ ਨੇ, ਔਰ ਸਾਈਂ ਦੀ ਈੜੀ ਨੂੰ ਬਿਹਾਰੀ ਨੂੰ ਵੀ ਬਿੰਦੀ ਲਾ ਕੇ ਬੋਲਦੇ ਨੇ। ਇਸ ਕਰਕੇ ਮੈਂ ਵੀ ਅਰਥ ਮੁਤਾਬਕ ਪਾਠ ਪੜ੍ਹਦਾ ਹਾਂ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਜੋ ਤੋ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹਿ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੋੜਿਆ ਸੰਜੋਗੀ ਮੇਲ। ਜਿਸਨੂੰ ਤੂੰ ਜਾਣਾਇ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਏ। ਤੂੰ ਕਰ ਕਰ ਵੇਖਹਿ ਜਾਣਹਿ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਤੋ ਇਸ ਤਰ੍ਹਾਂ ਇਹ ਸਾਰਾ ਜਿਹੜਾ ਪਾਠ ਹੈ ਆਸਾ ਰਾਗ, ਜਦੋਂ ਅਸੀਂ ਨਿਤਨੇਮ ਦੀ ਬਾਣੀ ਸ਼ਬਦ ਪੜ੍ਹਾਂਗੇ ਔਰ ਆਸਾ ਰਾਗ ਦੇ ਵਿੱਚ ਤਿੰਨ ਸੌ ਪੈਂਹਠ ਦੇ ਉੱਤੇ ਪੜ੍ਹਾਂਗੇ, ਸ਼ਬਦ ਦੇ ਕਿਸੇ ਵੀ ਅੱਖਰ ਦੇ ਵਿੱਚ ਕੋਈ ਫਰਕ ਨਹੀਂ ਹੈ, ਇਸ ਕਰਕੇ ਬੋਰਡ 'ਤੇ ਲਿਖਿਆ ਵੀ ਨਹੀਂ ਗਿਆ। ਇਸ ਤੋਂ ਜਿਹੜਾ ਅਗਲਾ ਸ਼ਬਦ ਹੈ ਉਹ ਸ਼ਬਦ ਹੈ ਗੁਰੂ ਨਾਨਕ ਸਾਹਿਬ ਜੀ ਦਾ, ਤੇ ਉਹ ਜਦੋਂ ਅਸੀਂ ਬਾਰਾਂ ਅੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹਾਂਗੇ, ਉਸ ਤੋਂ ਬਾਅਦ ਤਿੰਨ ਸੌ ਸਤਵੰਜਾ ਅੰਗ ਦੇ ਉੱਤੇ ਆਸਾ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਹੀ ਸ਼ਬਦ ਹੈ, ਉੱਥੇ ਪੜ੍ਹਾਂਗੇ, ਉੱਥੇ ਥੋੜ੍ਹਾ ਜਿਹਾ ਫਰਕ ਹੈ। ਸਭ ਤੋਂ ਪਹਿਲਾਂ ਸਿਰਲੇਖ ਦਾ ਫਰਕ ਹੈ, ਆਸਾ ਮਹੱਲਾ ਪਹਿਲਾ, ਤੇ ਜਦੋਂ ਤਿੰਨ ਸੌ ਸਤਵੰਜਾ ਅੰਗ ਤੇ ਪੜ੍ਹਾਂਗੇ ਆਸਾ ਮਹੱਲਾ ਪਹਿਲਾ ਦੋ ਪਦੇ। ਇਹਨੂੰ ਦੋ ਪਦੇ ਜਾਂ ਦੁਪਦੇ ਪਾਠ ਨਹੀਂ ਕਰਨਾ, ਇਹਨੂੰ ਹਲਕਾ ਜਿਹਾ ਦੋ ਪਦੇ, ਬਹੁਤਾ ਜ਼ੋਰ ਨਹੀਂ ਲਾਣਾ ਹੈ। ਤੋ ਫਿਰ ਇਹ ਸ਼ਬਦ ਨੂੰ ਜਦੋਂ ਅਸੀਂ ਪੂਰੇ ਨੂੰ ਪੜ੍ਹਾਂਗੇ ਨਾ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤਾਹ ਡੂਬੀਅਲੇ, ਮਨ ਏਕ ਨ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਜਦੋਂ ਇਹ ਆਖਰੀ ਪੰਕਤੀ ਪੜ੍ਹਾਂਗੇ ਨਾ, ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ, ਇੱਥੇ ਤੂੰ ਦੇ ਟਿੱਪੀ ਨਹੀਂ ਲੱਗੀ ਹੋਈ, ਪਰ ਪਿੱਛੇ ਸ਼ਬਦ ਦੇ ਵਿੱਚ ਜਦੋਂ ਅਸੀਂ ਦੇਖਾਂਗੇ ਜਿਹੜੀ ਹੈ ਪਿਛਲੇ ਸ਼ਬਦ ਦੇ ਵਿੱਚ ਵੀ ਦੇਖਿਆ ਟਿੱਪੀਆਂ ਲੱਗੀਆਂ ਹੋਈਆਂ ਨੇ। ਇਹ ਤੂੰ ਸ਼ਬਦ ਜਿਹੜੇ ਅਰਥਾਂ ਮੁਤਾਬਕ ਪਾਠ ਕਰਦੇ ਨੇ, ਇਸ ਤਰ੍ਹਾਂ ਪੜ੍ਹਦੇ ਨੇ। ਉਹ ਜਿਨ ਤੂੰ ਨਾਹੀ ਵਿਸਰਿਆ, ਸੰਪਰਦਾਵਾਂ ਦੇ ਵਿੱਚ ਤੂੰ ਸ਼ਬਦ ਪੜ੍ਹਾਇਆ ਜਾਂਦਾ ਹੈ, ਸਾਰੇ ਠੀਕ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮੁੰਦਰ ਨੇ, ਅਸੀਂ ਕੁਛ ਵਿੱਚੋਂ ਸੋਝੀ ਲੈਣੀ ਹੈ, ਸਮੁੰਦਰ ਦੇ ਵਿੱਚੋਂ ਕੁਛ ਪਾਣੀ ਲੈਣਾ ਹੈ, ਐਸਾ ਕਹਿ ਲਈਏ। ਜਿੰਨੀ ਸਾਡੀ ਸਮਝ ਹੈ ਉਨਾ ਅਸੀਂ ਉਹ ਪਾਣੀ ਵਰਤ ਸਕਦੇ ਹਾਂ। ਤੋ ਫਿਰ ਜਦੋਂ ਆਸਾ ਰਾਗ ਦੇ ਵਿੱਚ ਜਾ ਕੇ ਇਸੇ ਸ਼ਬਦ ਦੀਆਂ ਆਖਰੀ ਪੰਕਤੀਆਂ ਪੜ੍ਹਾਂਗੇ, ਉੱਥੇ ਥੋੜ੍ਹਾ ਜਿਹਾ ਫਰਕ ਹੈਗਾ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਤਿੰਨ ਪੈਰ ਦੇ ਵਿੱਚ ਨੰਨੇ ਦੇ ਹਲੰਤ ਲੱਗਿਆ ਹੋਇਆ, ਪ੍ਰਣਵਤ ਨਾਨਕ ਤਿੰਨ ਕੀ ਸ਼ਰਣਾ। ਇਸੇ ਤਰ੍ਹਾਂ ਜਿਨ ਤੂੰ, ਇੱਥੇ ਜਿਨ ਦੇ ਨੰਨੇ ਨੂੰ ਵੀ ਪੈਰ ਦੇ ਵਿੱਚ ਹਲੰਤ ਲੱਗਿਆ ਹੋਇਆ ਹੈ, ਜੋ ਕਿ ਰਹਿਰਾਸ ਨਿਤਨੇਮ ਵਾਲੀ ਬਾਣੀ ਦੇ ਵਿੱਚ ਨਹੀਂ ਲੱਗਿਆ ਹੋਇਆ। ਬਾਕੀ ਸਾਰਾ ਸ਼ਬਦ ਉਸੇ ਤਰ੍ਹਾਂ ਹੀ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਸ਼ਬਦ ਆਉਂਦਾ ਹੈ ਉਹ ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ। ਕਿਉਂਕਿ ਇਹਨਾਂ ਸ਼ਬਦਾਂ ਦੇ ਵਿੱਚ ਜ਼ਿਆਦਾ ਫਰਕ ਨਹੀਂ ਹੈ, ਇਸ ਕਰਕੇ ਮੈਂ ਤਿੰਨ ਸ਼ਬਦ ਜਿਹੜੇ ਇਕੱਠੇ ਹੀ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ। ਉਸ ਦਾ ਸਿਰਲੇਖ ਬਾਰਾਂ ਅੰਗ ਦੇ ਉੱਤੇ ਹੈ ਆਸਾ ਮਹੱਲਾ ਪੰਜਵਾਂ। ਇਹਨੂੰ ਪੰਜ ਮਾਂ ਨਹੀਂ ਕਹਿਣਾ ਹੈ, ਪੰਜਵਾਂ ਵਾਵੇ ਨਾਲ, ਤੇ ਕਈ ਪੰਜਵਾ ਵੀ ਕਹਿੰਦੇ ਨੇ, ਬਿੰਦੀ ਲਾ ਕੇ ਅਸੀਂ ਪੰਜਵਾਂ ਕਹਿ ਦਿੰਦੇ ਹਾਂ। ਤੋ ਜਦੋਂ ਬਾਰਾਂ ਅੰਗ ਤੇ ਪੜ੍ਹਾਂਗੇ ਆਸਾ ਮਹੱਲਾ ਪੰਜਵਾਂ, ਪੰਜਵਾਂ ਹੋ ਗਿਆ। ਇਸ ਤੋਂ ਬਾਅਦ ਜਦੋਂ ਆਸਾ ਰਾਗ ਦੇ ਵਿੱਚ ਤਿੰਨ ਸੌ ਅਠੱਤਰ ਅੰਗ ਤੇ ਪੜ੍ਹਾਂਗੇ ਨਾ ਜਾ ਕੇ, ਉੱਥੇ ਹੈ ਆਸਾ ਮਹੱਲਾ ਪੰਜਵਾਂ ਦੋ ਪਦੇ।
ਤੋ ਉੱਥੇ ਇਸ ਤਰ੍ਹਾਂ ਸਿਰਲੇਖ ਹੈ। ਤੋ ਇਹ ਸ਼ਬਦ ਜਿਹੜਾ ਅਸੀਂ ਆਮ ਰੋਜ਼ ਨਿਤਨੇਮ ਦੀ ਬਾਣੀ ਵਿੱਚ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਮਨੁੱਖ ਨਹੀਂ ਕਹਿਣਾ, ਮਾਨੁਖ, ਮੈਨੂੰ ਕਹਿਣਾ ਲੱਗਿਆ ਹੋਇਆ ਹੈ। ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ, ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਸੋ ਇਸ ਤਰ੍ਹਾਂ ਤੇਰੀ ਸ਼ਰਨ ਵਿੱਚ ਪਏ ਹਾਂ, ਉਹਦੀ ਸ਼ਰਮ ਕਰ, ਭਾਵ ਤੇਰੀ ਸ਼ਰਨ ਵਿੱਚ ਪਿਆ, ਤੂੰ ਸਾਨੂੰ ਰੱਖ ਲੈ, ਤੇਰੀ ਸ਼ਰਨ ਦੇ ਵਿੱਚ ਆਏ ਹਾਂ। ਤੋ ਸਤਿਗੁਰੂ ਜੀ ਨੇ ਇਹ ਜਿਹੜੇ ਤਿੰਨ ਸ਼ਬਦ ਆਪ ਸੰਗਤਾਂ ਨਾਲ ਸਾਂਝੇ ਕੀਤੇ ਨੇ, ਆਸਾ ਮਹੱਲਾ ਚੌਥਾ, ਸਿਰਫ ਸਿਰਲੇਖ ਦਾ ਫਰਕ ਹੈ ਗਿਆਰਾਂ ਅੰਗ ਔਰ ਤਿੰਨ ਸੌ ਪੈਂਹਠ ਅੰਗ ਦੇ ਉੱਤੇ, ਆਸਾ ਮਹੱਲਾ ਪਹਿਲਾ ਬਾਰਾਂ ਅੰਗ ਦੇ ਉੱਤੇ ਔਰ ਤਿੰਨ ਸੌ ਸਤਵੰਜਾ ਅੰਗ ਦੇ ਉੱਤੇ ਥੋੜ੍ਹਾ ਸਿਰਲੇਖ ਦਾ ਫਰਕ ਹੈ ਔਰ ਸ਼ਬਦ ਦੀ ਆਖਰੀ ਪੰਕਤੀ ਦਾ ਥੋੜ੍ਹਾ ਜਿਹਾ ਫਰਕ ਹੈ। ਹਲੰਤ ਦੀ ਵਰਤੋਂ ਕੀਤੀ ਗਈ ਹੈ ਆਖਰੀ ਪੰਕਤੀ ਦੇ ਵਿੱਚ ਜਦੋਂ ਤਿੰਨ ਸੌ ਸਤਵੰਜਾ ਅੰਗ ਤੇ ਪੜ੍ਹਾਂਗੇ। ਤੇ ਉਸ ਤੋਂ ਬਾਅਦ ਆਸਾ ਮਹੱਲਾ ਪੰਜਵਾਂ ਬਾਰਾਂ ਅੰਗ ਦੇ ਉੱਤੇ, ਆਸਾ ਮਹੱਲਾ ਪੰਜਵਾਂ ਦੁਪਦੇ ਜਿਹੜਾ ਹੈ ਤਿੰਨ ਸੌ ਅਠੱਤਰ ਅੰਗ ਦੇ ਉੱਤੇ। ਇਹ ਥੋੜ੍ਹਾ ਥੋੜ੍ਹਾ ਫਰਕ ਹੈ, ਪਾਠ ਕਰਨ ਲੱਗਿਆ ਇਹਨਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈ। ਸੋ ਇਹ ਜਿਹੜੀ ਜਾਣਕਾਰੀ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ, ਆਪ ਜੀ ਨੂੰ ਵਿੱਚੋਂ ਜ਼ਰੂਰ ਕੋਈ ਨਾ ਕੋਈ ਕਮੀ ਲੱਗਦੀ ਹੋਵੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਨਾਲ ਸਹੀ ਲੱਗਦਾ ਹੈ ਗੁਰੂ ਚਰਨਾਂ 'ਚ ਅਰਦਾਸ ਵੀ ਕਰਿਆ ਕਰੋ, ਸਤਿਗੁਰ ਸੁਮੱਤ ਬਖਸ਼ਣ, ਬੁੱਧੀ ਬਖਸ਼ਣ, ਤਾਂ ਕਿ ਗੁਰਬਾਣੀ ਜਿਹੜੀ ਹੈ ਜੋ ਬਹੁਤ ਬਰੀਕੀ ਦੇ ਨਾਲ ਵਿਚਾਰਨੀ ਚਾਹੀਦੀ ਹੈ, ਸਤਿਗੁਰ ਸਮਝ ਦੇ ਸਕਣ। ਔਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਰੋਜ਼ ਨਿਤਨੇਮ ਕਰਨ ਵਾਲੇ ਜਿਹੜੇ ਵੀਰ ਨੇ ਉਹ ਇਸ ਬਾਣੀ ਨੂੰ ਪੜ੍ਹ ਕੇ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।